ਆਟੋ ਚਲਾਉਣ ਵਾਲੇ ਨੇ ਆਟੋ ਚਾੜ੍ਹ ਦਿੱਤਾ ਘਰ ਦੀ ਛੱਤ ਤੇ, ਕਾਰਨ ਸੁਣ ਕੇ ਹੋ ਜਾਵੋਗੇ ਹੈਰਾਨ। ਵੀਡੀਓ ਹੋ ਗਈ ਰਾਤੋਂ ਰਾਤ ਵਾਇਰਲ। ਤੁਸੀਂ ਦੇਖ ਰਹੇ ਹੋ Sanjhi Awaaz। ਅਕਸਰ ਹੀ ਕਿਹਾ ਜਾਂਦਾ ਹੈ ਕਿ ਜਿਸ ਚੀਜ਼ ਨੇ ਜਾਂ ਜਿਸ ਵਿਅਕਤੀ ਨੇ ਤੁਹਾਡਾ ਮਾੜੇ ਸਮੇਂ ਵਿੱਚ ਸਾਥ ਦਿੱਤਾ ਹੋਵੇ, ਉਸ ਨੂੰ ਕਦੇ ਭੁੱਲਣਾ ਨਹੀਂ ਚਾਹੀਦਾ। ਪਰ ਹੁਣ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਕ੍ਰੇਨ ਦੀ ਮਦਦ ਨਾਲ ਇੱਕ ਆਟੋ ਨੂੰ ਛੱਤ ਉੱਪਰ ਚਾੜ੍ਹਿਆ ਜਾ ਰਿਹਾ ਹੈ। ਦਰਅਸਲ ਜੋ ਇਸ ਆਟੋ ਦਾ ਮਾਲਕ ਹੈ, ਕਿਸੇ ਟਾਈਮ ਉਸ ਉੱਪਰ ਬਹੁਤ ਹੀ ਜ਼ਿਆਦਾ ਗਰੀਬੀ ਸੀ ਅਤੇ ਜਦੋਂ ਤੋਂ ਉਸਨੇ ਇਹ ਆਟੋ ਲਿਆ ਸੀ, ਉਸਦੇ ਵਾਰੇ ਨਿਆਰੇ ਹੋ ਗਏ ਨੇ। ਉਸਨੇ ਨਵਾਂ ਘਰ ਪਾ ਲਿਆ ਹੈ, ਗੱਡੀ ਲੈ ਲਈ ਹੈ, ਬੱਚੇ ਵਿਦੇਸ਼ ਭੇਜ ਦਿੱਤੇ ਨੇ ਅਤੇ ਵਧੀਆ ਪੈਸਾ ਵੀ ਜੋੜ ਲਿਆ ਏ, ਜਿਸ ਕਰਕੇ ਉਸਨੇ ਆਪਣੇ ਆਟੋ ਨੂੰ ਸਾਂਭਣ ਲਈ ਅਤੇ ਦਿਖਾਉਣ ਲਈ ਕਿ ਅੱਜ ਉਸ ਕੋਲ ਜੋ ਵੀ ਹੈ ਸਿਰਫ ਇਸ ਆਟੋ ਦੀ ਵਜ੍ਹਾ ਕਰਕੇ ਹੀ ਹੈ, ਆਪਣੇ ਆਟੋ ਨੂੰ ਆਪਣੇ ਨਵੇਂ ਪਾਏ ਘਰ ਦੀ ਛੱਤ ਤੇ ਚੜਾਉਣ ਦਾ ਫੈਸਲਾ ਕੀਤਾ, ਕਿਉਂਕਿ ਇਸ ਆਟੋ ਨੇ ਉਸ ਦਾ ਸਾਥ ਉਦੋਂ ਦਿੱਤਾ ਸੀ ਜਦੋਂ ਸਾਰੇ ਰਿਸ਼ਤੇਦਾਰ ਅਤੇ ਯਾਰ ਦੋਸਤ ਉਸ ਤੋਂ ਪਾਸਾ ਵੱਟ ਗਏ ਸੀ। ਸੋ ਜੇਕਰ ਤੁਹਾਡੇ ਕੋਲ ਵੀ ਕੋਈ ਇਹੋ ਜਿਹੀ ਚੀਜ਼ ਜਾਂ ਕੋਈ ਇਨਸਾਨ ਹੈ ਜਿਸ ਨੇ ਤੁਹਾਡਾ ਮਾੜੇ ਸਮੇਂ ਵਿੱਚ ਸਾਥ ਦਿੱਤਾ ਹੋਵੇ, ਤਾਂ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਇਸ ਵੀਡੀਓ ਨੂੰ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।